ਮੋਹਣੀ ਕਹਿੰਦੇ ਜਟਾਣਿਆਂ ਦੀ ਧਰਤੀ ਦਾ ਕਹਿੰਦੇ ਪਾ ਰਿਹਾ।
ਆਓ ਕੁਲਬੀਰ ਦੇ ਪਿੰਡ ਦਾ, ਇਹਨੂੰ ਮੋਹਣੀ ਕਹਿੰਦਾ ਜਟਾਣਿਆਂ ਵਾਲਾ, ਬਹੁਤ ਸੋਹਣਾ ਰੇਡਰ ਆ, ਬਠਿੰਡਾ ਲੀਗ 'ਚ ਬੜਾ ਤਕੜਾ ਖੇਡਿਆ। ਮਦਨ ਲਾਲ ਜੀ ਆ ਪਲੇਅਰਾਂ ਤੇ ਮਾਣ ਕਰਦੇ ਆ। ਆਹ ਮੋਗੇ ਵਾਲੇ ਆ, ਇਹ ਕਹਿੰਦੇ ਵੀ ਸੈਦੋਕੇ ਵਾਲੇ ਮੱਖਣ ਦੇ ਇਲਾਕੇ ਦੇ ਪਲੇਅਰ ਐ। ਇਹ ਕਹਿੰਦੇ ਬੋਨੇ ਵਾਲੇ ਆ। ਆਹ ਮੋਗੇ ਵਾਲੇ ਨੇ ਮੈਨੂੰ ਲੱਗਦਾ ਸਰਦੂਲਗੜ੍ਹੀ ਐ, ਜਟਾਣਿਆਂ ਵਾਲਾ ਫੜ ਲਿਆ। ਜਟਾਣਾ ਵਾਲਾ ਭਾਈ ਮੈਚ ਹੋ ਜਾਂਦੇ ਛੋਟੇ ਵੀਰ, ਦੇਖੀਂ ਫਿਰ ਪਿਆਰ ਨਾਲ ਬੋਲਾਂਗੇ।
ਕਾਪੀ ਇੱਕ ਮਿੰਟ ਵੀਰੇ, ਤੋਲਾਵਾਲ ਤੇ ਤਾਮਕੋਟ ਹੱਥ ਖੜ੍ਹਾ ਕਰੋ ਜੀ, ਸਸਤੀਆਂ ਟੀਮਾਂ। ਤੋਲਾਵਾਲ ਤੇ ਤਾਮਕੋਟ ਵੀਰੇ, ਫਤਿਹਾਬਾਦ ਤੇ ਢੱਡੇ, ਗੁੰਮਟੀ ਕਲਾਂ ਤੇ ਨੰਗਲ ਕਲਾਂ।
ਅਗਲਾ ਮੈਚ ਮੈਂ ਬੇਨਤੀ ਕਰਦਾ, ਖੋਖਰ ਖੁਰਦ ਤੇ ਪੰਮਾ ਕੁੱਤੀ ਵਾਲਾ, ਇਹ ਮੁੰਡੇ ਕਿਰਪਾ ਕਰਕੇ ਤਿਆਰ ਰਹਿਣ। ਪਹਿਲੇ ਪਾਸੇ ਤਿਗੜੀ ਬਾਰਡਰ ਵਾਲਾ ਪਾਲਾ ਖੜ੍ਹਾ ਹੈ, ਜਿਹਨੇ ਪੱਟੀ ਬੰਨ੍ਹੀ ਹੈ। ਇਹ ਮੁੰਡਾ ਕਹਿੰਦੇ ਵੀ ਹਰਿਆਣੇ ਦਾ ਤੇ ਪੰਜਾਬ 'ਚ ਖੇਡਣ ਲੱਗਿਆ, ਪਰ ਇਧਰਲੇ ਪਾਸੇ ਮੇਰੇ ਮਿੱਤਰੋ ਸਾਂਵਲਾ ਜਿਹਾ ਰੰਗ ਹੈ। ਆਹ ਮੁੰਡਾ ਕਰਦਾ ਹੋਇਆ ਤਕੜੀ ਜਿਹੀ ਕੋਸ਼ਿਸ਼, ਪਰ ਗੱਭਰੂ ਆਪਣੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਹੋਇਆ। ਲੈ ਵੀ ਪੀਰੋਕੇ ਵਾਲਾ ਚੱਕ ਮੈਚ ਕੇ ਕਰ ਮੁੰਡੇ ਦੀ ਗੱਲ ਮੋਹਣੀ ਦੀ।
ਲਓ ਸਾਹਮਣੇ ਮੋਹਣੀ ਕਹਿੰਦੇ ਜਟਾਣਿਆਂ ਦੀ ਧਰਤੀ ਦਾ ਕਹਿੰਦੇ ਕਬੱਡੀ ਪਾ ਰਿਹਾ, ਸ਼ਹਿਰੀ ਜਟਾਣਾ ਵੀ ਪੁੱਜਿਆ ਸਾਡਾ ਵੀਰ। ਵੱਡੀਆਂ ਟੀਮਾਂ ਕਹਿੰਦੇ ਮਲੇਸ਼ੀਆ ਦੇ ਵਿੱਚ ਬਣਾਉਂਦਾ ਹੈ ਤੇ ਬੱਬੂ ਵੀ ਪੁੱਜਿਆ ਹੈ ਕਹਿੰਦੇ ਮਲੇਸ਼ੀਆ ਵਾਲਾ। ਇਹਨਾਂ ਦਾ ਪਿਆਰ ਹੈ ਕਹਿੰਦੇ ਮਣੀ ਹੋਰਾਂ ਦੇ ਨਾਲ ਮੇਰੇ ਮਿੱਤਰੋ। ਵਰਿੰਦਰ ਹੋਰੀਂ ਸਾਡੀ ਜ਼ਿੰਦਗੀ ਦਾ ਮਾਣ ਹੈ। ਇਧਰ ਕਹਿੰਦੇ ਗੁਰਸੇਵਕ ਹੈ, ਪੰਜਾਬ ਪੁਲਿਸ ਆ ਬੁਢਲਾਡੇ ਥਾਣੇ ਦੇ ਵਿੱਚ ਮੁੰਡਾ ਕਹਿੰਦੇ ਹੌਲਦਾਰ ਲੱਗਿਆ ਹੋਇਆ ਹੈ। ਆਓ ਸਾਹਮਣੇ ਕਬੱਡੀ, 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 ਆਓ ਪੁੱਠੀ ਪੈ ਗਈ ਹੈ ਤੇ ਨੰਬਰ ਟੌਪ ਦਾ। ਹਾਂਜੀ ਗੁਰਪਿਆਰ ਅਤਲਾ ਜੀ।
ਭਾਈ ਆ ਕਲੀ ਵਾਲਾ ਭੇਜ ਦੇ 2 ਨੰਬਰ ਗਰਾਊਂਡ 'ਚ ਵੀਰ ਬਣ ਕੇ ਯਾਰ, ਕੋਈ ਰੌਲਾ ਰੱਪਾ ਪੈ ਜਾਊ।
ਭਾਈ ਜੀ ਖੋਖਰ ਖੁਰਦ ਤੇ ਪੰਮਾ ਕੁੱਤੀ ਵਾਲਾ ਜੀ, ਬਹੁਤ ਧੰਨਵਾਦ ਆ ਗੁਰਸ਼ੇਖ ਬਾਈ ਦਾ।
ਕੈਂਤੀ ਜੀ।
ਹਾਂਜੀ।
ਭਾਈ ਇੱਕ ਕਲੀ ਵਾਲਾ ਸੇਵਾਦਾਰ ਭੇਜ ਦੇ ਯਾਰ 2 ਨੰਬਰ ਗਰਾਊਂਡ।
ਇਹ ਕਲੀ ਵਾਲਾ ਬਾਬੂ ਜੀ, ਬਾਪੂ ਜੀ ਅੱਗੇ ਉਧਰਲੇ ਪਾਸੇ ਮਾੜਾ ਜਿਹਾ ਗੇੜਾ ਦਿਓ, ਕਲੀ ਪਵਾਉਣੀ ਹੈ। ਬੋਨਾ ਮੋਗੇ ਤੇ ਸਪੜੀ ਜਟਾਣੇ ਦਾ ਮੈਚ ਹੈ। ਪਾਲਾ ਆ ਗਿਆ ਤਿਗਰੀ ਬਾਰਡਰ ਵਾਲਾ, ਕੋਸ਼ਿਸ਼ ਕਰ ਰਿਹਾ, ਪਰ ਗੱਭਰੂ ਆਪਣੀ ਟੀਮ ਦੇ ਲਈ ਨੰਬਰ ਜਿਹੜਾ ਜੋੜਦਾ ਹੋਇਆ। ਅਗਲਾ ਮੈਚ ਖੋਖਰ ਖੁਰਦ ਤੇ ਪੰਮਾ ਕੁੱਤੀ ਵਾਲਾ, ਹਜਰਾਮਾ ਹਰਿਆਣਾ ਤੇ ਪਿੱਥੋ, ਗੁੱਲਰੀਆਂ ਤੇ ਡੇਰਾ ਮਾਖਾ, ਇਹ ਵੀ ਟੀਮਾਂ ਆਪਣੇ ਆਪਣੇ ਮੈਚ ਲਈ ਤਿਆਰ ਹਨ। ਸਾਰੇ ਖਿਡਾਰੀਆਂ ਦਾ ਧੰਨਵਾਦ। ਲੈ ਵੀ ਸਾਂਵਲੇ ਜਿਹੇ ਰੰਗ ਵਾਲਿਆ ਮੁੰਡਿਆ, ਪੱਕੇ ਜਿਹੇ ਰੰਗ ਵਾਲਿਆ, ਮੋਗੇ ਵਾਲਿਆ, ਤੂੰ ਫੜ ਕੇ ਦੇਖ ਲੈ, ਤੇਰਾ ਕੱਦ ਕਾਠ ਵਧੀਆ। ਆਹ ਰੇਡਰ ਨੂੰ ਜੇ ਕਿਤੇ ਤੂੰ ਲੱਗ ਜੇ ਨਾ, ਬੱਲੇ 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 ਹੋ ਜਾਊਗੀ। ਆਹ ਮੁੰਡਾ ਕਰ ਗਿਆ ਕਮਾਲ ਏ, ਫੜ ਗਿਆ ਮੇਰੇ ਮਿੱਤਰੋ, ਲੱਗਿਆ ਜੋ ਇੱਥੇ ਰੱਖ। ਪੁਆਇੰਟ ਜਿਹੜਾ ਪੁਆਇੰਟ ਕਹਿੰਦੇ ਵੀ ਜਾਫੀ ਦਾ, ਮੋਗੇ ਵਾਲੇ ਨੌਜਵਾਨ ਜਾਫੀ ਦਾ। ਸਾਰਿਆਂ ਦਾ ਬਹੁਤ ਧੰਨਵਾਦ ਹੈ। ਮੈਚ ਸਮਾਪਤ ਆ ਭੂਰਾ ਜੀ, ਬੋਨਾ ਮੋਗਾ ਜਿੱਤ ਗਈ, ਬੋਨਾ ਮੋਗਾ ਜਿੱਤ ਗਈ, ਕਰੋ ਨੋਟ।
ਆਓ ਜੀ, ਖੋਖਰ ਵਾਲੇ ਮੁੰਡੇ ਆ ਜਾਣਾ।
ਇਧਰ ਮੈਚ ਤੋਂ ਪਹਿਲਾਂ ਸਾਡਾ ਵੀਰ ਸੰਦੀਪ ਆ ਝੰਡੂਕੇ ਵਾਲਾ, ਬਹੁਤ ਵਧੀਆ ਨਵਾਂ ਮੁੰਡਾ ਹੈ, ਜਿਹੜੇ ਮੁੰਡੇ ਨੇ ਲੀਗ ਦੇ ਵਿੱਚ ਵੀ ਬਹੁਤ ਸੋਹਣਾ ਖੇਡਿਆ ਤੇ ਮੁੰਡਾ ਅੱਜ ਕੱਲ੍ਹ ਬਹੁਤ ਓਪਨ ਦੇ ਵਿੱਚ ਵੀ ਕਬੱਡੀਆਂ ਪਾਉਂਦਾ, ਸੱਤਲ ਵੀ ਖੇਡਦਾ।
ਸੰਦੀਪ ਦਾ ਸਨਮਾਨ ਸ਼ੰਕਰ ਭਰਾ ਸਾਡਾ ਵੀਰ ਹੈ, ਸਰਦੂਲੇ ਵਾਲੀ ਹੈ, ਉਹਨਾਂ ਵੱਲੋਂ ਇੱਕ ਕੱਪ ਦੇ ਨਾਲ ਵੱਡਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਹੁਤ ਧੰਨਵਾਦ ਆ ਬਾਈ, ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਰੱਖੇ। ਲੈ ਵੀ ਸ਼ੰਕਰ ਬਾਈ, ਤੇਰਾ ਵੀ ਬਹੁਤ ਧੰਨਵਾਦ ਹੈ, ਵਧੀਆ ਸਤਿਕਾਰ ਹੋਇਆ ਇਹ ਸਾਡੇ ਮਿੱਤਰਾਂ ਦੇ। ਇਹ ਕੱਪ ਤਾਂ ਮਿਲਦੇ ਆ ਭਾਈ ਜਿਨ੍ਹਾਂ ਨੇ ਮਿਹਨਤ ਕੀਤੀ। ਇੱਕ ਉਹ ਕੱਪ ਹੁੰਦੇ ਆ ਜਿਨ੍ਹਾਂ ਨੂੰ ਹੱਥ ਨੇ 70 ਪਲੇਟਾਂ ਦੇ ਮਿਲਦੇ ਆ, ਉਹ ਬਚ ਕੇ ਰਿਹਾ ਕਰੋ। ਇਹੋ ਜਿਹੇ ਕੱਪ ਲੈਣਾ ਤਾਂ ਮਿਹਨਤ ਕਰਿਆ ਕਰੋ। ਚੰਗੀਆਂ ਚੀਜ਼ਾਂ ਨੂੰ ਲੋਕ ਸਲਾਹੁੰਦੇ ਆ, ਮਾੜਿਆਂ ਨੂੰ ਲੋਕ ਕੱਟ ਦਿੰਦੇ ਆ। ਆਓ ਹੁਣ ਜਿਹੜਾ ਮੈਚ ਖੋਖਰ ਖੁਰਦ ਤੇ ਪੰਮਾ ਕੁੱਤੀ ਵਾਲਾ। ਬਹੁਤ ਧੰਨਵਾਦ ਆ ਬਾਈ ਸੰਦੀਪ ਦਾ, ਵੱਡਾ ਸਨਮਾਨ ਹੋਇਆ।
ਬਹੁਤ ਵੱਡਾ ਕਹਿੰਦੇ ਧੰਨਵਾਦ ਆ। ਲੈ ਵੀ ਸ਼ੈਰੀ, ਤੇਰਾ ਵੀ ਸਤਿਕਾਰ ਆ ਨੌਜਵਾਨਾਂ। ਚੋਟੀ ਦਾ ਮੁਕਾਬਲਾ ਕਹਿੰਦੇ ਸ਼ੁਰੂ ਹੋਣ ਲੱਗਿਆ। ਖੋਖਰ ਦੀ ਟੀਮ ਸੜਕ ਵਾਲੇ ਪਾਸੇ ਤੇ ਪੰਮਾ ਕੁੱਤੀ ਵਾਲੇ ਦੀ ਟੀਮ ਉਹ ਬਾਬੇ ਦੀ ਬੁਲੰਦ ਵਾਲੇ ਪਾਸੇ ਆ। ਲਓ ਕਹਿੰਦੇ ਪਹਿਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਨੌਜਵਾਨ ਮਨੀ, ਕਹਿੰਦੇ ਨੌਜਵਾਨ ਤਿਆਰ ਬਰ ਤਿਆਰ ਆ ਖੇਡ ਗਰਾਊਂਡ ਦੇ ਵਿੱਚ।
ਬਾਈ ਜੀ, ਫੱਤਾ ਬਾਲੂ ਤੇ ਢੱਡੇ 2 ਨੰਬਰ ਗਰਾਊਂਡ ਦੇ ਵਿੱਚ ਆ ਜਾਏ ਜਲਦੀ, ਮੈਚ ਆ ਵੀਰੇ, ਕੈਰੀ ਔਨ ਜੀ।
ਬਹੁਤ ਧੰਨਵਾਦ। ਇਹ ਮੈਚ ਖੋਖਰ ਖੁਰਦ ਤੇ ਪੰਮਾ ਕੁੱਤੀ ਵਾਲਾ। ਜਿਹੜੀ ਕੁੱਤੀ ਵਾਲ ਦੀ ਟੀਮ ਹੈ, ਉਹ ਇੱਧਰ ਬਾਬੇ ਦੀ ਬੁਲੰਦ ਵਾਲੇ ਪਾਸੇ ਹੈ, ਖੋਖਰ ਖੁਰਦ ਵਾਲੇ ਮੁੰਡੇ ਇੱਧਰਲੇ ਪਾਸੇ ਹੈ। ਮੇਰੇ ਮਿੱਤਰੋ।
ਬਾਈ ਜੀ, ਫੱਤਾ ਬਾਲੂ ਤੇ ਢੱਡੇ ਆਓ ਜੀ, ਫੱਤਾ ਬਾਲੂ ਤੇ ਢੱਡੇ। ਬਾਈ, 60 ਕਿਲੋ ਤੀਜਾ ਕੁਆਟਰ ਆ ਬਾਈ, ਫੱਤਾ ਬਾਲੂ ਤੇ ਢੱਡੇ ਨੰਗਲ ਤੇ ਗੁੰਮਟੀ।
ਧੰਨਵਾਦ ਆ ਸਾਰੀ ਸੰਗਤ ਦੇ। ਲਓ ਮੇਰੇ ਮਿੱਤਰੋ, ਖੋਖਰ ਵਾਲਾ ਕਬੱਡੀ ਪਾ ਰਿਹਾ। ਖੋਖਰ ਖੁਰਦ ਸ਼ੀਰੇ ਦਾ ਪਿੰਡ ਹੈ ਤੇ ਜਦੋਂ ਰੂੜੇਕੀ ਟੂਰਨਾਮੈਂਟ ਸੀ, ਬਹੁਤ ਦੁੱਖ ਵਾਲੀ ਗੱਲ ਹੈ ਯਾਰ, ਚਾਰ ਮੁੰਡੇ ਖੇਡਣ ਜਾਂਦੇ ਸੀ ਵਿਚਾਰੇ, ਅਚਨਚੇਤ ਪੱਖੋ ਕਲਾਂ ਕੋਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਦੋ ਮੁੰਡਿਆਂ ਦੀ ਡੈਥ ਹੋ ਗਈ ਸੀ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਨਾਲ ਹੈ। ਇੱਕ ਬੱਚਿਆਂ ਨੂੰ ਬੇਨਤੀ ਹੈ, ਬੇਟਾ ਪਹਿਲਾਂ ਚੱਲਿਆ ਕਰੋ, ਅੱਧਾ ਪੌਣਾ ਘੰਟਾ, ਜ਼ਿਆਦਾ ਨਾ ਯਾਰ ਮੋਟਰਸਾਈਕਲ ਤੇ ਚੜ੍ਹਿਆ ਕਰੋ। ਤੁਸੀਂ ਚਾਰ ਜਣੇ ਸੀ, ਦੇਖੋ ਦੋ ਜਣੇ, ਇੱਕ ਤਾਂ ਕਹਿੰਦੇ ਵੀ ਮੈਨੂੰ ਦੱਸਿਆ ਯਾਰ, ਇਕੱਲੇ ਪਰਿਵਾਰ ਦਾ ਇੱਕੋ ਹੀ ਮੁੰਡਾ ਸੀਗਾ। ਬਹੁਤ ਦੁੱਖ ਹੋ ਜਾਂਦਾ ਜਦੋਂ ਇਹੋ ਜਿਹੀ ਘਟਨਾ ਹੋ ਜਾਂਦੀ ਹੈ। ਸਾਰੇ ਸਾਡੇ ਵੀਰੋ, ਵਾਹਿਗੁਰੂ ਹਰ ਤੇ ਚੜ੍ਹਦੀ ਕਲਾ ਰੱਖੇ। ਲਓ ਸੰਦੀਪ ਵਰਗੇ, ਹਰਵਿੰਦਰ ਵਰਗੇ ਨੌਜਵਾਨ। ਇੱਧਰ ਕਹਿੰਦੇ ਟੀਮ ਜਿਹੜੀ ਖੇਡਦੀ ਹੈ ਕੁੱਤੀਵਾਲ ਵੱਲੋਂ ਕਬੱਡੀ ਪੈ ਰਹੀ ਹੈ। ਫੌਜੀਆਂ ਦਾ ਪਿੰਡ ਹੈ ਕੁੱਤੀਵਾਲ, ਚੌਕੇ ਸਾਂਝਲੀ, ਤਾਜੋਕੇ, ਵੀਰੋਕੇ ਵਾਲਾ ਦੀਸੇ ਦਾ ਪਿੰਡ ਹੈ। ਆਹ ਪਿੰਡ ਦੀਆਂ ਗੱਲਾਂ ਹੁੰਦੀਆਂ।
ਆਹ ਪਿੰਡ ਦੀਆਂ ਕਹਿੰਦੇ ਗੱਲਾਂ ਹੁੰਦੀਆਂ। ਗਗਨ ਨੇ ਕਹਿੰਦੇ ਕਮਾਲ ਜਿਹੜੀ ਕਰ ਦਿੱਤੀ ਹੈ ਖੇਡ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ। ਲਓ ਸਾਹਮਣੇ ਮੁੰਡੇ ਕਹਿੰਦੇ ਖੋਖਰ ਪਿੰਡ ਵਾਲੇ ਖੇਡਦੇ ਆ। ਤਾਜੋ ਵਾਲੇ ਦੀਸ਼ੇ ਦਾ ਵੀ ਕਹਿੰਦੇ ਬਹੁਤ ਵੱਡਾ ਨਾਮ ਹੈ, ਕਿਉਂਕਿ ਵੱਡੇ ਰੇਡਰਾਂ ਦੇ ਵਿੱਚ ਗੱਲ ਹੁੰਦੀ ਹੈ ਤਾਜੋਕੇ ਪਿੰਡ ਦੇ ਕਹਿੰਦੇ ਦੀਸ਼ੇ ਦੀ ਮੇਰੇ ਮਿੱਤਰੋ। ਲਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੀ ਕਹਿੰਦੇ ਨੌਜਵਾਨ ਫਿਰ ਕਹਿੰਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਨੈਕਸਟ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ।
ਚੱਕੋ ਪਲੀਜ਼, ਧਿਆਨ ਦਿਓ ਥੋੜ੍ਹਾ ਜਿਹਾ। ਕੌਰ ਰੱਲੇ ਨੂੰ ਗੁਰਪ੍ਰੀਤ ਵੀ ਉਡੀਕ ਰਿਹਾ, ਉਹ ਕਿਰਪਾ ਕਰਕੇ ਸਟੇਜ ਦੇ ਪਿਛਲੇ ਪਾਸੇ ਚਲਾ ਜਾਵੇ। ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ। ਲਓ ਖੋਖਰ ਵਾਲੇ ਦੀ ਫੇਰ ਕਬੱਡੀ ਪੈ ਗਈ ਹੈ। ਆਹ ਮੁੰਡਾ ਕੁੱਤੀਵਾਲ ਦੇ ਪੰਮੇ ਵਰਗੇ ਖੇਡਦੇ ਆ, ਜੱਗੀ ਵਰਗੇ, ਰਣਜੀਤ ਪੁਲਸੀਏ, ਗੱਗੂ ਵਰਗਿਆਂ ਦਾ ਵੱਡਾ ਨਾਮ ਹੈ, ਨਿਰਮਲ ਪ੍ਰਧਾਨ ਵਰਗੇ। ਇਹ ਕੁੱਤੀਵਾਲ ਦੇ ਕਹਿੰਦੇ ਟੌਪ ਦੇ ਪਲੇਅਰ ਹੈ, ਬਾਹਲੇ ਮੇਲੇ ਜਿੱਤਦੇ ਆ। ਇਹਨੂੰ ਕਹਿੰਦੇ ਪੰਮਾ ਕਹਿ ਦਿੰਦੇ ਆ। ਆਹ ਜਾਫੀ ਨੂੰ ਕੁੱਤੀਵਾਲ ਦਾ, ਇਹ ਪੰਮਾ ਗਾ ਪੰਮਾ। ਹੁਣ ਦੇਖ ਰੇਡਰ ਕਿੱਧਰ ਨੂੰ ਭੱਜੂ, ਇਹ ਕਿੱਧਰ ਨੂੰ ਭੱਜੂ।
ਤਾੜੀਆਂ ਮਾਰ ਦਿਓ ਯਾਰ ਇੱਕ ਵਾਰੀ ਮੁੰਡੇ ਦੇ ਨਾਂ ਤੇ। ਵਾਹ ਜਿਹੜਾ ਜਾਫੀ ਦਾ। ਲਓ ਕਬੱਡੀ ਪੈ ਗਈ ਛੋਟੇ ਵੀਰਾ, ਵੀਰੋ ਕਹਿ ਰਿਹਾ ਆ ਜਾ ਫਿਰ ਰੇਡਰ ਦੇ।
ਲਓ ਸਾਹਮਣੇ ਕਹਿੰਦੇ ਕਬੱਡੀ ਕਹਿੰਦੇ ਪੈਂਦੀ ਹੈ ਖੇਡ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ। ਲੈ ਵੀ ਨਾਂਗਲ ਵਾਲਾ ਹੋ ਜਾ ਸਾਈਡ ਤੇ, ਇਧਰਲੇ ਪਾਸੇ ਵੇਖਦਾ ਕਬੱਡੀ ਪਾਉਣ ਲਈ ਨੌਜਵਾਨ ਕਹਿੰਦੇ ਤਿਆਰ ਹੈ। ਵੀ ਧੌਣਾਂ ਚੱਕ ਚੱਕ ਜਿਹੜੇ ਚੱਲਦੇ ਸੀ ਘਰਾਂ ਚੋਂ, ਨੀਵਿਆਂ ਦੇ ਵਿੱਚ ਉਹ ਬਹਿੰਦੇ ਵੇਖੇ ਮੈਂ। ਲੋੜ ਪੈਣ ਤੇ ਜਿਹੜੇ ਸਾਥ ਛੱਡ ਗਏ, ਲੋਕਾਂ ਕੋਲੇ ਮਾੜਾ ਸਾਨੂੰ ਕਹਿੰਦੇ ਵੇਖੇ ਮੈਂ। ਸ਼ੀਸ਼ਿਆ ਓਏ ਜਿਹੜੇ ਕਦੇ ਦਿੰਦੇ ਸੀ ਵਿਆਜ ਤੇ, ਪਰਦੇ ਨਾਲ ਪੈਸੇ ਉਹ ਲੈਂਦੇ ਵੇਖੇ ਮੈਂ। ਆਹ ਕਹਿੰਦੇ ਗੁਰੀ ਆ ਮੇਰੇ ਵੀਰੋ, ਗਗਨ ਦਾ ਵੀਰ ਆ। ਇਹ ਕਹਿੰਦੇ ਪਹਿਲਾਂ ਚੌਕੇ ਛੱਕੇ ਵੀ ਲਾਉਂਦਾ ਰਿਹਾ, ਹੁਣ ਕਬੱਡੀ 'ਚ ਜੱਫੇ ਲਾਉਂਦਾ। ਖੇਡਿਆ ਕਹਿੰਦੇ ਮਾਨਸਾ ਖੁਰਦ ਦੀ ਟੀਮ ਲਈ।
ਇਹ ਮਾਨਸਾ ਖੁਰਦ ਦੀ ਟੀਮ ਲਈ। ਆਹ ਰੇਡਰ ਨੂੰ ਦੇਖੀਂ, ਖੋਖਰ ਵਾਲੇ ਨੂੰ, ਕਿਹੜੇ ਹਿਸਾਬ ਨਾਲ ਕੁੱਤੀ ਵਾਲੇ ਟੁੱਟ ਟੁੱਟ ਕੇ ਪੈਂਦੇ। ਇੱਕ ਤਾਂ ਉਹਦਾ ਮਧਰਾ ਜਿਹਾ ਕੱਦ ਹੈ, ਇੱਕ ਊਂ ਗੋਲ ਮਟੋਲ ਜਿਹਾ। ਤੂੰ ਦੇਖੀਂ ਸਹੀ ਇਹਨੂੰ ਟੁੱਟ ਟੁੱਟ ਕਿਹੜੇ ਤਰੀਕੇ ਨਾਲ ਪੈਣਗੇ, ਜਾਂ ਪੰਮੇ ਨੇ ਚਿੰਬੜ ਲੈਣਾ ਜਾਂ ਭਾਲੂ ਨੇ ਚਿੰਬੜ ਲੈਣਾ। ਆਓ ਚੱਕ ਚੱਕ ਕੇ ਮੁੰਡਾ ਪਾਸੇ ਰੱਖਦਾ ਹੈ। ਪੰਮੇ ਨੇ ਫੇਰ ਜੱਫਾ ਲਾਤਾ। ਹਰਵਿੰਦਰ ਵਰਗੇ ਨੌਜਵਾਨ ਹੈ। ਅਗਲੇ ਮੈਚ ਲਈ ਹਜਰਾਮਾ ਹਰਿਆਣਾ ਤੇ ਪਿੱਥੋ, ਇਹ ਵੀ ਟੀਮਾਂ ਤਿਆਰ ਹਨ। ਛੋਟੇ ਛੋਟੇ ਬੱਚੇ ਆ ਤੋਲਾਵਾਲ ਤੋਂ, ਉਹ ਗੇੜੇ ਲਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆਪਾਂ ਕਰਦੇ ਆ ਜਿੰਨੇ ਵੀ ਮੇਰੇ ਵੀਰ ਹੈ। ਉਧਰਲੇ ਪਾਸੇ ਖੋਖਰ ਦੀ ਟੀਮ ਹੈ, ਓਪਨ ਦੇ ਬੜੇ ਸੋਹਣੇ ਮੁੰਡੇ ਖੇਡ ਰਹੇ ਆ।
ਹੈਲੋ, ਗੁੰਮਟੀ ਕਲਾਂ ਤੇ ਨੰਗਲ ਕਲਾਂ ਹੱਥ ਖੜ੍ਹਾ ਕਰੋ ਜੀ। ਭਾਈ 60 ਦੀਆਂ ਟੀਮਾਂ ਚੌਥੇ ਕੁਆਟਰ ਦੀਆਂ, ਨੰਗਲ ਤੇ ਗੁੰਮਟੀ।
ਬੇਨਤੀ ਹੈ ਟੀਮਾਂ ਕਿਰਪਾ ਕਰਕੇ ਧਿਆਨ ਰੱਖਣ, ਜਿਹੜੀਆਂ ਜਿਹੜੀਆਂ ਟੀਮਾਂ ਦੇ ਮੈਚ, ਉਧਰ ਵੀ ਲਵੇ ਮੈਚ ਲੱਗੇ ਹੋਏ ਆ ਸਾਰੇ। ਉਹ ਵੀ ਮੁੰਡਿਆਂ ਨੇ ਕਿਉਂਕਿ ਲਵੇ ਜਿਹੜੇ ਮੈਚ ਲਾ ਲਏ ਆ ਖਿੱਚ ਕੇ, ਦੋ ਗਰਾਊਂਡ ਵੀ ਜ਼ਰੂਰੀ ਹੈ। ਇਹ ਵੀ ਕਿਉਂਕਿ ਆਪਣਾ ਇੱਕ ਟੂਰਨਾਮੈਂਟਾਂ ਦਾ ਮੇਨ ਅੰਗ ਬਣ ਜਾਂਦੇ ਆ। ਪੰਜਾਬ ਪੁਲਿਸ ਵਾਲੇ ਬਾਈਆਂ ਦਾ ਬਹੁਤ ਧੰਨਵਾਦ ਹੈ। ਬਾਈ ਕੁਲਵੰਤ ਵਰਗੇ ਉਧਰ ਮੈਂ ਦੇਖਦਾ, ਸਾਰੇ ਵੀਰ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਉਹ ਖੋਖਰ ਵਾਲੇ ਦੀ ਫੇਰ ਕਬੱਡੀ ਤੇ ਨੰਬਰ ਆਪਣੀ ਟੀਮ ਦੇ ਲਈ। ਜਿਹੜੇ ਖੇਡਦੇ ਕਬੱਡੀ ਉਹ ਡੰਡ ਨਹੀਂ ਉਹ ਗਿਣਦੇ, ਆਓ ਫੀਤੀਆਂ ਨੂੰ ਲੈ ਕੇ ਕਦੇ ਸਾਤੀਆਂ ਨਹੀਂ ਮਿਣਦੇ। ਕਬੱਡੀ ਦਾ ਜਨੂਨ ਜਿਹੜੇ ਗੱਭਰੂ ਨੇ ਲਾ ਲਿਆ, ਨਾਗਰੇ ਵਾਲਿਆ ਓਏ ਨਾਮ ਉਹਨੇ ਜੱਗ ਦੇ ਕਮਾਲੇ ਨਾਲ ਜਵੇੜ ਤੈ ਜਵੇੜਾ।
ਆਓ ਫੇਰ ਗੱਲ ਬਣਨੀ ਉਧਰ ਕਹਿੰਦੇ ਕੁਲਦੀਪ ਸਾਡਾ ਵੀਰਾ ਖਿਆਲੇ ਵਾਲਾ ਪੰਜਾਬ ਪੁਲਸੀਆ, ਜਗਸੀਰ ਫੌਜੀ ਖਿਆਲਾ, ਜਿਹਦਾ ਪਿਆਰ ਆ ਕਹਿੰਦੇ ਸਾਡੇ ਬਲਜਿੰਦਰ ਡੀਐਸਪੀ ਰੀਡਰ ਦੇ ਨਾਲ, ਹੈਪੀ ਸੇਖੋਂ ਨਾਲ ਕਹਿੰਦੇ ਯਾਰੀ ਆ। ਆਓ ਸਾਹਮਣੇ ਵੇਖਦਾ ਨੰਬਰ ਟੌਪ ਦਾ ਜਿਹੜਾ ਮੁੰਡੇ ਨੇ ਕਹਿੰਦੇ ਜੋੜਿਆ। ਮੈਚ ਸਮਾਪਤ ਹੈ। ਕੁੱਤੀਵਾਲ ਦੀ ਟੀਮ ਮੈਨੂੰ ਲੱਗਦਾ ਵੀ ਢੱਡਾ ਸਾਹਿਬ ਜੇਤੂ ਰਹੀ ਹੈ।
ਹਾਂ, ਤੇ ਹੋਰ ਵੀ ਬਾਈ ਉਹ ਕੋਲੇ ਆਉਣਗੇ, 10, 20, 50 ਜਿੰਨੀ ਵੀ ਹੋ ਸਕੇ ਇਹਦੀ ਮਦਦ ਕਰੋ। ਕੁੱਤੀਵਾਲ ਤੋਂ ਮੁੰਡਾ ਹੈ।
ਬਾਈ ਜੀ ਜ਼ਰੂਰ ਮਦਦ ਕਰ ਦਿਓ। ਉਧਰ ਗੁਰਸੇ ਆਪਣਾ ਭਰਾ ਹੈ ਬਾਈ ਕਹਿੰਦੇ ਬਲਜਿੰਦਰ ਡੀਐਸਪੀ ਰੀਡਰ ਦੇ ਨਾਲ ਹੈਪੀ, ਜਿਨ੍ਹਾਂ ਨੇ ਵੱਡੇ ਮਾਣ ਤੇ ਸਨਮਾਨ ਆ ਬਾਈ ਦੇ ਲਈ 500 ਰੁਪਏ ਦੇ ਜਿਹੜੇ ਪੁੱਜਦੇ ਕੀਤੇ ਆ, ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਗੁਰਸੇਵਕ, ਆਪਾਂ ਜ਼ਰੂਰ ਹੈਲਪ ਕਰੀਏ ਭਰਾ ਸਾਡੇ ਦੀ, ਕਿਉਂਕਿ ਖੇਡਦੇ ਦੇ ਸੱਟ ਲੱਗ ਗਈ ਹੈ ਮੋਢੇ ਦੇ ਉੱਪਰ। ਮੋਢਾ ਜਿਹੜਾ ਫ੍ਰੈਕਚਰ ਹੋ ਗਿਆ ਬਹੁਤ ਜ਼ਿਆਦਾ, ਤੇ ਜ਼ਰੂਰ ਇਹ ਦਰਸ਼ਕਾਂ ਦੀ ਇੱਜ਼ਤ 'ਚ ਗੇੜਾ ਲਾਊਗਾ, ਜ਼ਰੂਰ ਮਾਣ ਤਾਣ ਕਰ ਦਿਓ ਭਰਾ ਦਾ।
ਵੀਰੇ ਹਜਰਾਮਾ ਤੇ ਪਿੱਥੋਂ ਕਿਉਂ ਨਹੀਂ ਆਏ ਜੀ? ਹਜਰਾਮਾ, ਪਿੱਥੋਂ, ਪਿੱਥੋਂ, ਪਿੱਥੋਂ ਵਾਲੇ ਮੁੰਡੇ।
1 ਮਿੰਟ ਦਾ ਟਾਈਮ ਹੈ ਜੀ।
ਕਿੱਥੋਂ ਅੱਜ ਦਾ ਗਰਾਊਂਡ 'ਚ ਹਜਰਾਮ ਵਾਲੇ ਕਿੱਥੇ ਆ ਵੀਰ ਜੀ?
ਆ ਗਏ ਹਜਰਾਮ ਵਾਲੇ, ਯਮਲੇ ਜੱਟ ਦਾ ਪਿੰਡ ਹੈ। ਇੱਕ ਆਹ ਹੋਰ ਬੇਨਤੀ ਹੈ, ਕਬੱਡੀ ਨੂੰ ਬਹੁਤ ਪਲੇਅਰ ਖੇਡਣ ਲੱਗ ਗਏ। ਹੁਣ ਹਰ ਇੱਕ ਦਾ, ਕਿਸੇ ਦਾ ਮੋਢਾ ਨਿਕਲ ਗਿਆ, ਕਿਸੇ ਦਾ ਗੋਡਾ ਨਿਕਲ ਗਿਆ। ਮੈਂ ਦੇਖਿਆ ਕਈ ਬੰਦੇ ਕੱਪੜੇ ਲਾਹ ਕੇ ਆ ਕੇ ਗਰਾਊਂਡ 'ਚ ਵੱਜ ਜਾਂਦੇ ਆ, ਉਹ ਸੱਟ ਤਾਂਹੀਓ ਵੱਜ ਜਾਂਦੀ ਹੈ। ਜਿਹੜਾ ਬੰਦਾ ਮਿਹਨਤ ਕਰਦਾ, ਤੁਸੀਂ ਨੋਟ ਕਰ ਲਓ, ਮਾੜਾ ਮੋਟਾ ਉਹਦਾ ਆਪਦੇ ਆਪ ਹੀ ਰਿਕਵਰ ਹੋ ਜਾਂਦਾ ਗਾ। ਦੁੱਗਾਂ ਦੇ ਖੁਸ਼ੀ ਨੂੰ ਦੇਖੋ, ਡਾਕਟਰ ਕਹਿੰਦਾ ਤੂੰ 6 ਮਹੀਨੇ, 7 ਮਹੀਨੇ ਗਰਾਊਂਡ 'ਚ ਨਹੀਂ ਵੜਦਾ। ਉਹ ਬੰਦੇ ਨੇ ਇੰਨੀ ਮਿਹਨਤ ਕੀਤੀ ਤੇ ਗਰਾਊਂਡ ਦੇ ਵਿੱਚ ਜਾ ਕੇ ਬੰਦਾ 3 ਮਹੀਨਿਆਂ ਬਾਅਦ ਕਹਿੰਦੇ ਖੇਡਣ ਲੱਗ ਗਿਆ। ਇੱਕ ਵਾਰੀ ਦੁੱਗਾਂ ਵਾਲੇ ਖੁਸ਼ੀ ਦੇ ਨਾਂ ਤੇ ਤਾੜੀ ਮਾਰੋ। ਇੰਨੀ ਮਿਹਨਤ ਕੀਤੀ, ਇੰਨੀ ਖੁਰਾਕ ਖਾਧੀ। ਇਹ ਜਿਹੇ ਪਲੇਅਰਾਂ ਦੇ ਤੁਸੀਂ ਰੀਸ ਕਰਿਆ ਕਰੋ ਚੰਗੀ। ਜੇ ਤੁਸੀਂ ਤਕੜੇ ਬਣਨਾ, ਐਵੇਂ ਨਾ ਆਹ ਕਿਸੇ ਮੈਡੀਕਲ ਤੋਂ ਸਮਾਨ ਲੈ ਕੇ ਖਾਧਾ, ਆਪਦਾ ਢਿੱਡ ਭਰਿਆ, ਨਾਲੇ ਨੁਕਸਾਨ ਆ, ਮਗਰੋਂ ਅਸੀਂ ਪੋਸਟਾਂ ਪਾਈ ਜਾਂਦੇ ਹਾਂ। ਇਹ ਗੱਲਾਂ ਵਧੀਆ ਨਹੀਂ ਲੱਗਦੀਆਂ ਮੇਰੇ ਛੋਟੇ ਵੀਰੋ। ਦੁੱਧ, ਦਹੀਂ, ਘਿਓ, ਛੋਲੇ, ਦੇਸੀ ਖੁਰਾਕਾਂ ਜਿੰਨੀਆਂ ਮਰਜ਼ੀ ਖਾਓ, ਇੱਕ ਮਿਹਨਤ ਕਰਿਆ ਕਰੋ। ਉੱਥੇ ਕੱਪੜੇ ਨਾ ਲਾਹਿਆ ਕਰੋ ਜਿੱਥੇ ਪਿੰਡ ਦੇ ਨੇੜੇ ਟੂਰਨਾਮੈਂਟ ਹੁੰਦਾ। ਇਹ ਸਾਰੇ ਨੋਟ ਰੱਖਣ। ਇੱਕ ਵਾਰੀ ਬਾਬਾ ਜੋਗੀ ਪੀਰ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਮਿਹਨਤ ਜ਼ਰੂਰੀ ਹੈ ਕਬੱਡੀ ਖੇਡਣ ਲਈ। ਆਓ ਮੇਰੇ ਮਿੱਤਰੋ, ਪਿੱਥੋਂ ਤੇ ਹਜਰਾਵਾਂ ਦਾ ਮੈਚ। ਲੈ ਵੀ ਵੀਰੂ ਗਲਿਆ।
ਲਓ ਸਾਹਮਣੇ ਹਜਰਾਵਾਂ ਦੀ ਟੀਮ, ਹੱਥ ਖੜਾ ਕਰੇ ਕਿਹੜੇ ਪਾਸੇ ਆ ਹਜਰਾਵਾਂ ਦੀ ਟੀਮ? ਹਜਰਾਵਾਂ ਦੀ ਟੀਮ ਬਾਬੇ ਦੀ ਬੁਲੰਦ ਵਾਲੇ ਪਾਸੇ ਤੇ ਦੂਜੇ ਪਾਸੇ ਕਹਿੰਦੇ ਪਿੱਥੋਂ ਪਿੰਡ ਹੈ। ਲਓ ਕਹਿੰਦੇ ਪਹਿਲੀ ਕਬੱਡੀ ਕਹਿੰਦੇ ਸਰਦਾਰ ਨੇ ਪਾਉਣੀ ਹੈ। ਇਹ ਹੈ ਕਹਿੰਦੇ ਪਿੱਥੋਂ ਦੀ ਧਰਤੀ ਦਾ ਕਹਿੰਦੇ ਖਿਡਾਰੀ ਕਬੱਡੀ ਪਾਉਣ ਦੀ ਕਹਿੰਦੇ ਵਧਿਆ ਹੋਇਆ। ਲੈ ਵੀ ਕਹਿੰਦੇ ਭੋਪਾਲ ਵਾਲੇ ਆਏ, ਹੁਣ ਰੁੱਖ ਟੁੱਟ ਗਿਆ, ਟੀਮਾਂ ਵੀ ਬਹੁਤ ਆਈਆਂ ਨੇ, ਬਹੁਤ ਹੋ ਗਿਆ। ਹਾਂਜੀ।
ਬਾਈ ਤੋਲਾਵਾਲ, ਚੱਕ ਰਾਮ ਸਿੰਘ ਵਾਲਾ, ਢੱਡੇ, ਇਹ ਤਿੰਨੋਂ ਟੀਮਾਂ ਦਾ ਇੱਕ ਇੱਕ ਪਲੇਅਰ ਆ ਜਾਏ ਬਾਈ, 60 ਦੀਆਂ ਸੈਮੀ ਦੀਆਂ ਟਾਈਆਂ ਪੈਂਦੀਆਂ।
ਵਾਹ, ਹਜਰਾਵਾਂ ਦਾ ਮੈਚ ਪਿੱਥੋਂ ਨਾਲ। ਵਾਹ ਓ ਗਿਆਨੀ, ਬਾਹਲਾ ਵਧੀਆ ਲੱਗਦਾ ਯਾਰ, ਗਿਆਨੀ ਬਾਹਲਾ ਘੈਂਟ ਲੱਗਦਾ ਹੈ। ਨਵਾਂ ਜਿਹਾ ਮੁੰਡਾ ਜਦੋਂ ਖੇਡਣ ਲੱਗ ਗਿਆ, ਇਹਨੇ ਅੰਬਾਂ ਹੀ ਬਣਨੀਆਂ ਨਾ, ਮਾਰ ਪੰਪ ਮੇਰੇ ਨੱਕ ਘੁਮਾ ਕੇ, ਪਰ ਨੰਬਰ ਜਾਫੀ ਹੈ। ਗਿਆਨੀ ਯਾਰ ਤੇਰਾ ਘੈਂਟ ਹੈ।
ਬਾਈ ਜੀ, ਬਾਈ ਚੱਕ ਰਾਮ ਸਿੰਘ ਵਾਲੇ ਦਾ, ਤੋਲਾਵਾਲ ਦਾ ਤੇ ਢੱਡਿਆਂ ਦਾ ਬਾਈ ਆਏ ਇੱਕ ਇੱਕ ਪਲੇਅਰ, ਸੈਮੀ ਦੀਆਂ ਟਾਈਆਂ ਪੈਂਦੀਆਂ।
ਹਾਂ, ਉਧਰ ਜਿਹੜੇ ਮੁੰਡੇ ਦੇ ਸੱਟ ਲੱਗੀ ਆ ਮੋਢੇ ਤੇ, ਉਹਦਾ ਜ਼ਰੂਰ ਮਾਣ ਤਾਣ ਕਰ ਦਿਓ। ਬਹੁਤ ਵੱਡਾ ਕਹਿੰਦੇ ਸਤਿਕਾਰ ਹੈ, ਜਿਹੜੇ ਭਰਾ ਕਹਿੰਦੇ ਮਾਣ ਤਾਣ ਕਰ ਰਹੇ ਆ, ਜ਼ਰੂਰ ਮਾਣ ਤਾਣ ਕਰ ਦਿਓ। ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਮੀਦ ਲੈ ਕੇ ਆਇਆ ਸੀਗਾ ਵੀ ਅੱਜ ਜਿੱਤਣਾ ਹੈ, ਪਰ ਗੱਲ ਕੁਝ ਹੋਰ ਬਣ ਗਈ ਹੈ। ਲਓ ਸਾਹਮਣੇ ਨੰਬਰ ਕਹਿੰਦੇ ਟੌਪ ਦਾ ਹੈ ਆਹ ਨੌਜਵਾਨ ਦਾ, ਕਹਿੰਦੇ ਪਿੱਥੋਂ ਪਿੰਡ ਆ, ਰਣ ਬਜਾਲੀ ਦਾ ਕਹਿੰਦੇ ਇਲਾਕਾ ਤੇ ਗੱਲਾਂ ਕਹਿੰਦੇ ਅੱਜ ਬਾਬੇ ਜੋਗੀ ਪੀਰ ਦੇ ਮੇਲੇ ਦਾ ਚੱਲਦੀਆਂ ਨੇ। 31 ਤਰੀਕ ਨੂੰ ਕਹਿੰਦੇ ਤੋਗਾਵਾਲ ਪਿੰਡ ਦਾ ਮੇਲਾ ਖੇਡਿਆ ਜਾਵੇਗਾ। ਸਾਡੇ ਬਿੱਟੂ ਹੋਰੀਂ, ਖੇਮੇ ਹੋਰੀਂ ਸੱਦੇ ਲਾਉਂਦੇ ਆ। ਆਹ ਗੱਲਾਂ ਹੋਣਗੀਆਂ 3 ਤਰੀਕ ਨੂੰ ਛਾਜਲੀ ਦੇ ਵਿੱਚ, ਕਹਿੰਦੇ ਲੱਕੀ ਘੁਮਾਣ ਨੇ ਲੱਗਣਾ ਹੈ। ਆਹ ਚਰਚੇ ਕਹਿੰਦੇ ਹੋਣਗੇ ਮੇਰੇ ਮਿੱਤਰੋ। ਲਓ ਸਾਹਮਣੇ ਵੇਖਦਾ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਹਿੰਦੇ ਤਿਆਰ ਆ।
ਹੈਲੋ।
ਹਾਂਜੀ।
ਬਾਈ ਤੋਲਾਵਾਲ ਤੇ ਢੱਡੇ ਪਹਿਲਾ ਸੈਮੀ ਆ, ਗਰਾਊਂਡ ਦੇ ਵਿੱਚ ਆਓ ਜੀ।
ਹਾਂਜੀ, ਬੇਨਤੀ ਹੈ।
ਦੂਜਾ ਸੈਮੀ ਚੱਕ ਰਾਮ ਸਿੰਘ ਵਾਲਾ ਤੇ ਨੰਗਲ।
ਬਹੁਤ ਧੰਨਵਾਦ ਹੈ ਜੀ, ਟੀਮਾਂ ਨੂੰ ਸੱਦ ਲਓ। ਪਿੱਥੋਂ ਦੀ ਟੀਮ ਤੇ ਹਜਰਾਵਾਂ ਦਾ ਮੈਚ ਹੈ। ਪਿੱਥੋਂ ਵਾਲਾ ਸ਼ੀਰਾ, ਖਰਾਜੀ, ਜੱਗੇ ਵਰਗੇ ਵੱਡਾ ਨਾਮ ਹੈ। ਸ਼ੀਰੇ ਨੂੰ ਕਿਉਂਕਿ ਜੌਬ ਮਿਲੀ ਹੈ।
FCI ਦੇ ਵਿੱਚ ਮੇਰੇ ਮਿੱਤਰੋ ਕਹਿੰਦੇ ਵੀ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੁੰਡੇ ਨੂੰ ਪਦਵੀ ਵੀ ਅੱਗੇ ਉੱਚੀ ਮਿਲ ਗਈ ਹੈ। ਗਿਆਨੀ ਕਬੱਡੀ ਪਾ ਰਿਹਾ, ਵਧੀਆ ਰੇਡਰ ਆ ਯਾਰ, ਸਰੀਰ।
ਬਾਈ ਜੀ, ਕਾਂਤੀ ਜੀ, ਇੱਕ ਮਿੰਟ ਦਿਓ। ਬਾਈ, ਚਾਰੇ ਟੀਮਾਂ ਗਰਾਊਂਡ ਦੇ ਵਿੱਚ ਆਓ ਜੀ। ਤੋਲਾਵਾਲ ਤੇ ਢੱਡੇ, ਨੰਗਲ ਕਲਾਂ ਤੇ ਚੱਕ ਰਾਮ ਸਿੰਘ ਵਾਲਾ। ਬਾਈ, ਨਹੀਂ ਪਹਿਲਾਂ, ਬਾਈ, ਜੇ 2 ਮਿੰਟਾਂ 'ਚ ਆ ਗਏ ਤਾਂ ਠੀਕ ਆ, ਨਹੀਂ ਪਹਿਲਾ ਰਾਊਂਡ ਹੋਣ ਤੋਂ ਬਾਅਦ 70 ਦਾ ਉਧਰ ਕਰਾਵਾਂਗੇ ਬਾਈ। ਹੁਣ ਤੁਸੀਂ ਦੇਖ ਲਿਓ।
ਬੱਲੇ, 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 ਗਿਆਨੀ, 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 ਓ ਖਿੱਚ ਲਾ ਓਏ।
ਕਬੱਡੀ, ਕਬੱਡੀ, ਕਬੱਡੀ।
ਹਾਏ, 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 ਹਾਏ।
ਆਓ ਸਾਹਮਣੇ, ਸਾਹਮਣੇ ਆ ਤੇ ਐਂ ਚੁੱਪੜਦਾ ਏ, ਜਿਵੇਂ ਲੋਕ ਕਹਿੰਦੇ ਟੀਪੂ ਵਾਲੀ ਕਣਕ ਨੂੰ ਚੁੱਪੜਦੇ ਆ।
ਨਾ, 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 ਪਤਾ ਕੀ ਹੈ, ਥੋੜ੍ਹਾ ਜਿਹਾ ਫੋਨ ਵੱਧ ਦੇਖਦਾ ਐ ਕਹਦੇ, ਫੋਨ 'ਚ ਥੋੜ੍ਹਾ ਜਿਹਾ ਧਿਆਨ ਵੱਧ ਹੈ। ਅੱਜ ਫੋਨ ਦੀ ਬਿਮਾਰੀ ਬਹੁਤ ਭੈੜੀ ਹੈ। ਕੁਲਵੀਰ, ਸਹੀ ਗੱਲ ਆ, ਇਹ ਗੱਲਾਂ ਬੋਲਿਆ ਕਰੋ ਲੋਕਾਂ ਨੂੰ, ਬੱਚਿਆਂ ਦਾ ਧਿਆਨ ਉਧਰ ਹੁੰਦਾ ਹੈ। ਥੋੜ੍ਹਾ ਜਿਹਾ ਵਧੀਆ ਚੀਜ਼ਾਂ ਦੇਖਿਆ ਕਰੋ, ਚੰਗੀ ਚੀਜ਼ਾਂ, ਚੰਗੇ ਪਲੇਅਰਾਂ ਦੀ ਕਬੱਡੀ ਹੈ। ਵੀ ਰੇਡਰ ਉਹ ਕਿਵੇਂ ਭੱਜਦਾ, ਉਹ ਬੰਦੇ ਦੇ ਕੀ ਕੱਟ ਹੈ। ਆਓ ਦੇਖਦਾ ਵੀ ਇੱਕ ਪਾਸੇ ਪਿੱਥੋਂ ਦੀ ਟੀਮ ਆ ਤੇ ਦੂਜੇ ਪਾਸੇ ਹਰਜਰਾਵਾਂ ਵਾਲਾ। ਗਿਆਨੀ ਨੂੰ ਗੁੱਸਾ ਆ ਗਿਆ, ਕਹਿੰਦਾ ਮੇਰੇ ਵਾਲਾ ਰੇਡਰ ਫੜਿਆ ਤੇ ਬਰੋਬਰ ਦਾ ਜੱਫਾ ਮੇਰਾ ਲੱਗੂਗਾ। ਪਾ ਓਏ ਚੋਬਰਾ। ਅਗਲਾ ਮੈਚ ਜਿਹੜਾ ਲੱਗਣਾ ਗਾ, ਉਹ ਕੁੱਲਰੀਆਂ ਦੀ ਟੀਮ ਤੇ ਡੇਰਾ ਮਾਖਾ। ਇਹ ਤਿਆਰੀ ਕੁਲਵੀਰ ਬਾਈ ਤੇ ਸਤਨਾਮ ਭੂੰਦੜ ਜੀ ਨੂੰ ਬੇਨਤੀ ਹੈ, ਉਹ ਵੀ ਆਪਣੀ ਆਪਣੀ ਤਿਆਰੀ ਕਰਕੇ ਤਿਆਰ ਰੱਖਣ। ਧੰਨਵਾਦ ਸਾਰਿਆਂ ਦਾ। ਲਓ ਕਬੱਡੀ ਪੈ ਗਈ।
ਹੈਲੋ ਬਾਈ ਜੀ, ਤੋਲਾਵਾਲ ਤੇ ਢੱਡੇ ਗਰਾਊਂਡ ਦੇ ਵਿੱਚ ਆਓ ਜੀ, ਤੋਲਾਵਾਲ ਤੇ ਢੱਡੇ। ਨਹੀਂ ਵੀਰੇ, 70 ਦੇ ਪਹਿਲੇ ਰਾਊਂਡ ਤੋਂ ਬਾਅਦ ਉਧਰ ਕਰਾਵਾਂਗੇ ਬਾਈ, ਸੈਮੀ ਮੈਚ ਆਉਣਾ, ਆ ਜਾਓ 2 ਨੰਬਰ ਗਰਾਊਂਡ 'ਚ।
ਬਾਈ ਜੀ, ਤੋਲਾਵਾਲ ਤੇ ਢੱਡੇ ਦੀਆਂ ਟੀਮਾਂ ਸਕਰੈਚ ਹੋਣਗੀਆਂ ਜੇ ਨਹੀਂ ਆਉਂਦੀਆਂ ਵੀਰ ਜੀ। ਤੋਲਾਵਾਲ ਤੇ ਢੱਡੇ, ਹੈਪੀ ਸੇਖੋਂ ਹੋਰਾਂ ਦਾ ਕਿਤੇ ਦਿਲੋਂ ਧੰਨਵਾਦ ਆਏ, ਨਾਲ ਕਹਿੰਦੇ ਬਲਜਿੰਦਰ ਹੋਰੇ ਸਾਡੇ ਵੀਰ ਆਏ, ਪਿਆਰ ਹੈ ਕਿਤੇ ਕੁਲਦੀਪ ਖਿਆਲੇ ਹੋਰਾਂ ਦੇ ਨਾਲ। ਲਓ ਕਹਿੰਦੇ ਕਬੱਡੀ ਪੈਂਦੀ ਆ, ਇਹ ਮਾੜਾ ਸਮਾਂ ਪਰਖ ਕਰਾਉਂਦਾ ਆਪਣੇ ਤੇ ਬਗਾਨਿਆਂ ਦੇ, ਜਦੋਂ ਆਪਣੇ ਪਾਸਾ ਪੱਟ ਜਾਂਦੇ, ਗੱਲ ਕਰਾਂ ਕਿਹੜੇ ਜ਼ਮਾਨਿਆਂ ਦੇ, ਕਈ ਕੱਲਿਆਂ ਦੀ ਸ਼ਾਹ ਛੱਡ ਜਾਂਦੇ, ਜਦੋਂ ਮੁਸੀਬਤ ਪੈਂਦੀ ਬੰਦੇ ਤੇ। ਮੈਂ ਬਹੁਤਿਆਂ ਕੋਲੋਂ ਚੰਗਾ ਸੁਣਿਆ, ਜਦੋਂ ਰੱਖ ਲੈਂਦੇ ਕੰਧੇ ਤੇ। ਮੈਂ ਬਹੁਤਿਆਂ ਕੋਲੋਂ ਚੰਗਾ ਸੁਣਿਆ, ਜਦੋਂ ਰੱਖ ਲੈਂਦੇ ਕੰਧੇ ਤੇ। ਮੈਚ ਸਮਾਪਤ ਹੈ। ਆਹ ਦੱਸੋ ਵੀਰ ਜੀ, ਕਿਹੜੀ ਟੀਮ ਜੇਤੂ ਰਹੀ ਆ ਮੈਚ ਦੇ ਵਿੱਚੋਂ?
ਹਜਰਾਵਾਂ ਜਿੱਤ ਗਈ ਜੀ, ਹਜਰਾਵਾਂ ਜਿੱਤ ਗਈ ਹੈ ਸਾਡੇ ਰੱਲੇ ਦੀ ਟੀਮ ਵੱਲੋਂ। ਇਹ ਮੁੰਡਾ ਦਰਾਜ ਵਾਲਾ ਬਿੱਲਾ ਗਾ, ਜਿਹੜਾ ਪਿੰਡ ਦੇ ਵਿੱਚ ਖੇਡਦਾ ਹੈ। ਰੱਲੇ ਵਾਲੇ ਮੁੰਡੇ ਕਹਿੰਦੇ ਵੀ
ਬਾਈ ਜੀ, 2 ਨੰਬਰ ਗਰਾਊਂਡ ਦੇ ਵਿੱਚ ਤੋਲਾਵਾਲ ਤੇ ਢੱਡੇ ਗਰਾਊਂਡ ਦੇ ਵਿੱਚ ਆ ਜਾਓ ਜੀ, ਨੰਗਲ ਕਲਾਂ ਤੇ ਚੱਕ ਰਾਮ ਸਿੰਘ ਵਾਲਾ।
ਕਹਿੰਦੇ ਵੀ ਇਧਰਲੇ ਪਾਸੇ ਰੱਲੇ ਵਾਲੇ ਮੁੰਡੇ ਕਹਿੰਦੇ ਯਾਰ ਸਾਡੇ ਪਿੰਡ 'ਚ ਖੇਡਦਾ ਦਰਾਜ ਵਾਲਾ ਬਿੱਲਾ, ਅਸੀਂ ਉਹਨੂੰ ਇੱਕ ਸੱਤ ਵਾਲੇ ਪੱਖੇ ਦੇ ਨਾਲ ਸਨਮਾਨ ਕਰਨਾ ਹੈ। ਵਧੀਆ ਸਨਮਾਨ ਆ, ਤਾੜੀ ਮਾਰੋ ਯਾਰ ਮੁੰਡੇ ਦੇ ਨਾਂ ਤੇ, ਵਧੀਆ ਸਤਿਕਾਰ ਹੋ ਰਿਹਾ ਹੈ। ਲੈ ਵੀ ਬਿੱਲਿਆ, ਤੇਰੇ ਤੋਂ ਪਿੰਡ ਵਾਲਿਆਂ ਨੇ ਮਾਣ ਕੀਤਾ ਤੇ ਤੂੰ ਉਹਨਾਂ ਦੇ ਮਾਣ ਤੇ ਖਰਾ ਵੀ ਰਹੀਂ। ਇੱਕ ਇਹ ਧਿਆਨ ਰੱਖੀਂ, ਜਦੋਂ ਤਕੜਾ ਹੋ ਗਿਆ ਨਾ, ਫਿਰ ਕਈ ਵਾਰ ਨਾ ਬੰਦਾ ਉਦੋਂ ਕਹਿੰਦਾ ਯਾਰ ਮੈਂ ਦੂਜਿਆਂ 'ਚ, ਫਿਰ ਇਹਨਾਂ ਦਾ ਬਣ ਕੇ ਰਹੀਂ, ਫਿਰ ਤੇਰੇ ਨਾਲ ਵਾਅਦਾ ਰਿਹਾ। ਇਹ ਬੰਦੇ ਅੱਜ ਤੈਨੂੰ ਪੱਖਾ ਦਿੰਦੇ ਆ, ਪੱਖੇ ਤੋਂ ਕੂਲਰ ਬਣ ਜੂ, ਕੂਲਰ ਤੋਂ ਏਸੀ ਬਣ ਜੂ, ਏਸੀ ਤੋਂ ਮੋਟਰਸਾਈਕਲ ਬਣ ਜੂ, ਮੋਟਰਸਾਈਕਲ ਤੋਂ ਗੱਡੀ ਬਣ ਜੂ।
ਆਹੋ, ਗੱਡੀ ਤੋਂ ਬਾਅਦ ਫਿਰ ਜਹਾਜ਼ ਦੀ ਟਾਕੀ ਨੂੰ ਹੱਥ ਪਾ ਲੈਣਾ ਸਿੱਧਾ। ਆਹ ਮੈਚ ਦੱਸੋ ਜੀ ਕਿਹੜੀਆਂ ਟੀਮਾਂ ਦਾ? ਕੁੱਲਰੀਆਂ
ਤੇ ਮਾਖਾ।
ਮਾਖਾ ਤੇ ਕੁੱਲਰੀਆਂ, ਮਾਖਾ ਤੇ ਕੁੱਲਰੀਆਂ, ਇਹ ਟੀਮਾਂ ਆ ਜਾਣਗੀਆਂ। ਬਹੁਤ ਵੱਡਾ ਧੰਨਵਾਦ ਹੈ। ਬੱਬੂ ਸਾਡਾ ਵੀਰ ਰਹਿੰਦਾ ਵਿੱਚ ਕਹਿੰਦੇ ਮਲੇਸ਼ੀਆ ਦੇ ਭਰਾ ਕਹਿੰਦੇ ਪੁੱਜਿਆ ਨਾਲ ਦਰਸ਼ਨ ਹੋਰੀਂ ਸਾਡੇ ਵੀਰ ਹੈ, ਵਰਿੰਦਰ ਹੋਰਾਂ ਦੀ ਗੱਲ ਚੱਲਦੀ ਹੈ ਤੇ ਮਣੀ ਹੋਰਾਂ ਦੀ ਕਹਿੰਦੇ ਗੱਲ ਚੱਲਦੀ ਹੈ ਮੇਰੇ ਮਿੱਤਰੋ।
ਹੈਲੋ ਵੀਰੇ, ਪਿੱਥੋ ਵਾਲੇ ਵਿੱਚੋਂ ਕਿਹੜਾ ਮੈਚ ਜਿੱਤਿਆ?
ਹਾਂ, ਤਾਰੀ ਤੇ ਤਾਰੀ ਕਬੂਤਰਬਾਜ਼ੀ ਵਾਲਾ ਸਾਡਾ ਵੀਰ ਤੇ ਨਾਲ ਫੋਰ ਦਾ ਉਸਤਾਦ ਹੈ। ਹਾਂ, ਤਾਰੀ ਦਾ ਬਹੁਤ ਵੱਡਾ ਧੰਨਵਾਦ ਹੈ।
ਹਜਰਾਮਾ ਜਿੱਤ ਗਈ ਹੈ, ਹਜਰਾਮਾ ਨੋਟ ਕਰ ਲਓ, ਹਜਰਾਮਾ। ਹਜਰਾਮਾ ਵਾਲੇ ਮੁੰਡੇ ਜਿਹੜੇ ਬਾਜੀ ਮਾਰ ਗਏ, ਮੈਂ ਬੇਨਤੀ ਕਰਦਾ ਵੀ ਕੁੱਲਰੀਆਂ ਵਾਲੇ ਮੁੰਡੇ ਜਿਹੜੇ ਉਹ ਜਲਦੀ ਖੇਡ ਮੈਦਾਨ ਵਿੱਚ ਆ ਜਾਣ। ਡੇਰਾ ਮਾਖੇ ਦੇ ਨਾਲ ਮੈਚ ਖੇਡਿਆ ਜਾਂਦਾ, ਕੁੱਲਰੀਆਂ ਵਰਸਸ ਡੇਰਾ ਮਾਖਾ। ਇਹ ਟੀਮਾਂ ਤੇ ਤਲਵੰਡੀ ਸਾਬੋ, ਇਹ ਟੀਮਾਂ ਵੀ ਆ ਜਾਣਗੀਆਂ ਬਿਨਾਂ ਕਿਸੇ ਦੇਰੀ ਦੇ।
ਲੈ ਵੀ ਸਤਨਾਮ, ਕਿੰਨੇ ਕੁ ਮੈਚ ਰਹਿ ਗਏ ਪਹਿਲੇ ਰਾਊਂਡ ਦੇ, ਦੱਸ ਦਿਓ। ਉਧਰ ਕਹਿੰਦੇ ਭਰਾ
ਜਿਹੜੀ ਕੁੱਲਰੀਆਂ ਦੀ ਟੀਮਾਂ ਨੋਟ ਕਰੇ, ਬਾਬਾ ਜੀ ਦੀ ਬੁਲੰਦ ਵਾਲੇ ਪਾਸੇ ਹੈ ਔਰ ਜੋਗੇ ਵਾਲੇ ਪਾਸੇ, ਸੜਕ ਵਾਲੇ ਪਾਸੇ ਕਹਿ ਲਈਏ, ਉਹ ਬੰਨੇ ਟੀਮ ਮੇਰੇ ਵੀਰੋ ਡੇਰਾ ਮਾਖੇ ਦੀ ਟੀਮ ਹੈ।
ਉਧਰ ਤਾਰੀ ਜੋਗੇ ਵਾਲਾ ਕਬੂਤਰਬਾਜ਼ੀ ਦਾ ਕਹਿੰਦੇ ਵੱਡਾ ਸਟਾਰ ਆ ਪੁੱਜਿਆ ਹੈ। ਮਾਰਸ਼ ਜੋਗਾ ਵੀ ਪੁੱਜਿਆ, ਕਹਿੰਦੇ ਕ੍ਰਿਕਟ ਦਾ ਵਧੀਆ ਖਿਡਾਰੀ ਆ, ਬਹੁਤ ਵੱਡਾ ਕਹਿੰਦੇ ਧੰਨਵਾਦ ਹੈ। ਮਾਰਸ਼ ਕਹਿੰਦੇ ਜੋਗੇ ਪਿੰਡ ਵਾਲਾ ਹੈ। ਹੋਰ ਬੱਪੀਆਂ ਦਾ ਉਸਤਾਦ ਆ ਤਾਰੇ, ਜਿਹਨੇ ਕਬੂਤਰਬਾਜ਼ੀ ਦੇ ਵਿੱਚ ਆਹ ਦੁਨੀਆ ਹੈ ਪੂਰੀ ਸ਼ਿੰਗਾਰੀ, ਪਰ ਸਾਹਮਣੇ ਗਿਆਨੀ ਦੇ ਨਾਲ ਪੰਗਾ ਪੈ ਗਿਆ। ਕੁੱਲਰੀਆਂ ਪਿੰਡ ਆ, ਬਾਬੇ ਝੰਡੇ ਵਾਲੇ ਪੀਰ ਦੀ ਕਿਰਪਾ। ਆਹ ਕਹਿੰਦੇ ਸੁਖਪਾਲ ਵਰਗੇ ਖੇਡੇ ਆ, ਕਦੇ ਭਾਲੂ ਹੋਰਾਂ ਦੀ ਗੱਲ ਹੋਈ ਆ ਤੇ ਨੰਬਰ ਟਾਪ ਦਾ ਗੁਰਸੇਵਕ ਪੁਲਸੀਆ ਸਾਡਾ ਵੀਰ ਹੈ, ਬੜਾ ਕਹਿੰਦੇ ਇਮਾਨਦਾਰੀ ਦੇ ਨਾਲ ਕਹਿੰਦੇ ਜਿਹੜੀ ਜੌਬ ਕਰਦਾ ਹੈ ਬੁਢਲਾਡੇ ਸਦਰ ਥਾਣੇ ਦੇ ਵਿੱਚ, ਤੇ ਇੰਸਟਾਗ੍ਰਾਮ ਤੇ ਕਹਿੰਦੇ ਭਰਾ ਦਾ ਕਹਿੰਦੇ ਪੇਜ ਵੀ ਬਣਿਆ ਹੋਇਆ ਹੈ, ਫੇਸਬੁੱਕ ਤੇ ਵੀ ਲੋਕਾਂ ਨੂੰ ਵਧੀਆ ਜਾਣਕਾਰੀ ਦਿੰਦਾ ਹੈ ਤੇ ਸਮਾਜ ਸੇਵੀ ਦੇ ਕੰਮ ਵੀ ਕਰਦਾ ਹੈ ਤੇ ਕੁਦਰਤ ਨੂੰ ਵੀ ਕਹਿੰਦੇ ਬੜਾ ਪਿਆਰ ਕਰਦਾ ਸਾਡਾ ਵੀਰ ਗੁਰਸੇਵਕ ਪੁਲਸੀਆ। ਕਹਿੰਦੇ ਵੱਡੇ ਅੱਧ ਵਾਲਾ ਪੁੱਜਿਆ ਹੋਇਆ ਵੀ ਗੱਡੀ ਦਾ ਚਲਾਰਾ,
ਪਰ ਸਾਹਮਣੇ ਰੇਡ ਪਾਉਣ ਲਈ ਕਹਿੰਦੇ ਨੌਜਵਾਨ ਫਿਰ ਵਾਧਾ ਹੋਇਆ ਮੇਰੇ ਮਿੱਤਰੋ। ਤਿੰਨ ਜਾਫੀ ਇੱਕ ਪਾਸੇ ਡੇਰਾ ਮਾਖੇ ਦੀ ਟੀਮ ਆ, ਕਾਲਾ ਸਾਡੀ ਖੇਡ ਕਬੱਡੀ ਦਾ ਵਧੀਆ ਖਿਡਾਰੀ ਹੋਇਆ ਮਾਖੇ ਪਿੰਡ ਦਾ ਮੇਰੇ ਮਿੱਤਰੋ, ਜਿਹੜੇ ਪਿੰਡ ਦੇ ਪਾਲੇ ਵਰਗੇ ਖੇਡਦੇ ਆ। ਕਾਸੂ ਦੀਆਂ ਗੱਲਾਂ ਚੱਲਦੀਆਂ, ਪਰ ਸਾਹਮਣੇ ਇੱਕ ਬੰਨੇ ਝਨੀਰ ਦਾ ਇਲਾਕਾ ਹੈ। ਅੱਜ ਕਹਿੰਦੇ ਜ਼ਿਲ੍ਹੇ ਮਾਨਸਾ ਦੇ ਜੋਗੇ ਦੇ ਪਿੰਡ ਦੇ ਵਿੱਚ ਬਾਬਾ ਜੋਗੀ ਪੀਰ ਦੀ ਪਵਿੱਤਰ ਯਾਦ ਦੇ ਵਿੱਚ ਵੱਡੀਆਂ ਰੌਣਕਾਂ ਖੇਡ ਕਬੱਡੀ ਦੀਆਂ ਲੱਗੀਆਂ ਹੋਈਆਂ। ਉਧਰ ਧੰਨਵਾਦ ਕੀਤਾ ਜਾ ਰਿਹਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਦੀਪੂ ਪੰਡਤ USA ਵਾਲਾ ਵੀਰ ਸਾਡਾ, ਅਜੇ ਸਾਡਾ ਭਰਾ ਰਹਿੰਦਾ ਵਿੱਚ ਯੂਰਪ ਦੇ, ਚੜ੍ਹਦੀ ਕਲਾ PB 31 Malaysia ਦੀ ਸਾਰੀ ਟੀਮ ਆ, ਉਹ ਵੀ ਅੱਜ ਇਸ ਕਬੱਡੀ ਕੱਪ ਤੇ ਆਈ ਹੈ। ਦਰਸ਼ਨ ਚਹਿਲ ਹੋਰੀਂ ਪੁੱਜੇ ਹੋਏ ਆ। ਉਹ ਕਹਿੰਦੇ ਸਤੰਬਰ ਦੇ ਪਹਿਲੇ ਹਫ਼ਤੇ ਵਿੱਚ ਆਪਾਂ ਵੀ ਜਿਹੜੀਆਂ ਸਮਾਉ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲਾਵਾਂਗੇ।
ਹੈਲੋ।
ਬਾਈ ਚੱਕ ਰਾਮ ਸਿੰਘ ਵਾਲਾ ਤੇ ਨੰਗਲ ਕਲਾਂ ਗਰਾਊਂਡ ਦੇ ਵਿੱਚ ਆਓ ਜੀ, 2 ਨੰਬਰ ਗਰਾਊਂਡ 'ਚ ਬਾਈ। ਚੱਕ ਰਾਮ ਸਿੰਘ ਵਾਲਾ ਤੇ ਨੰਗਲ।
ਜਲੂਸ ਕੱਢਦੇ ਹੋ।
ਚੱਕ ਰਾਮ ਸਿੰਘ ਵਾਲਾ ਤੇ ਨੰਗਲ ਦੀਆਂ ਟੀਮਾਂ ਆ ਜਾਣ। ਬਹੁਤ ਵੱਡਾ ਧੰਨਵਾਦ ਹੈ ਇੱਧਰ ਸਾਡੀ ਜ਼ਿੰਦਗੀ ਦਾ ਮਾਣ ਆ ਭਾਈ ਪ੍ਰਧਾਨ ਕਹਿੰਦੇ ਕਿਸਾਨ ਯੂਨੀਅਨ ਦਾ ਰੂਪ ਸਿੰਘ ਜੀ ਰੱਲਾ ਕਹਿੰਦੇ ਕਿਸਾਨ ਯੂਨੀਅਨ ਦੇ ਪ੍ਰਧਾਨ ਹੈ, ਬਹੁਤ ਵੱਡਾ ਧੰਨਵਾਦ ਹੈ ਰੂਪ ਸਿੰਘ ਜੀ ਰੱਲਾ।
ਗੁਰਦੁਆਰੇ ਸਾਹਿਬ ਤੂੰ
ਸਤਿਕਾਰਾ ਦੀਪੂ ਪੰਡਤ ਕਿਤੇ ਰਹਿੰਦਾ ਵਿੱਚ ਅਮਰੀਕਾ ਦੇ, ਅਜੂ ਯੂਰਪ ਨੇ ਵੱਡਾ ਮੇਲਾ ਕਰਵਾਇਆ ਤੇ ਪਿਆਰ ਆ ਕਹਿੰਦੇ ਮੇਰੇ ਮਿੱਤਰੋ ਬਣੀ, ਆਓ ਕਹਿੰਦੇ ਯਾਰਾਂ ਦਾ ਬਣੀ, ਯਾਰਾਂ ਦਾ ਯਾਰਾ ਬਣੀ ਕਹਿੰਦੇ ਰਹਿੰਦਾ ਵਿੱਚ ਕਹਿੰਦੇ USA ਦੇ। ਗੱਲਾਂ ਕਹਿੰਦੇ ਚੱਲਦੀਆਂ ਨੇ ਮੇਰੇ ਮਿੱਤਰੋ। ਲੈ ਵੀ ਸਾਈਡ ਤੇ ਹੋ ਜਾ ਨੌਜਵਾਨਾਂ।
ਫਿਰੋਜ਼ਪੁਰ ਚੀਮਾ ਤੇ ਤਲਵੰਡੀ ਸਾਬੋ ਵਾਲੇ ਮੁੰਡੇ ਆ ਗਏ ਜੀ।
ਲੈ ਵੀ ਰੇਡਰ ਚੈੱਕ ਕਰ ਲਓ ਮੇਰਾ ਵੀਰ ਜੀ, ਆ ਗਈ ਟੀਮ।
ਨਹੀਂ ਬੁਲਾਇਆ।
ਬਾਈ ਖੇੜਾ ਤਰਖਾਣ ਵਾਲਾ ਬਾਈ ਜਲਦੀ ਗਰਾਊਂਡ ਕੋਲੇ, 1 ਨੰਬਰ ਗਰਾਊਂਡ ਕੋਲੇ ਪਹੁੰਚ ਜੇ, 70 ਦਾ ਮੈਚ ਹੈ।
ਆਪ ਖੇਡ ਭੈਣ ਦੀ ਫੁੱਦੀ।
ਹਲੇ ਉਧਰ ਮਲਵਈ ਗਿੱਧੇ ਵਾਲੇ ਸਾਡੇ ਵੀਰ ਆ ਜੋਗੇ ਵਾਲੇ ਲਖਵਿੰਦਰ ਸਰਾਂ ਹੋਰੀਂ ਸਾਡੇ ਭਰਾ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੇ ਆ। ਬਹੁਤ ਵੱਡਾ ਕਹਿੰਦੇ ਧੰਨਵਾਦ ਆ ਸਾਡੇ ਵੀਰਾਂ ਦਾ, ਦਿਲੋਂ ਕਹਿੰਦੇ ਸਤਿਕਾਰ ਹੈ। ਜਿਹੜੀ ਆਉਣ ਵਾਲੀ 14 ਤੇ 15, 16 ਤਰੀਕ ਹੈ, ਉਹ ਕਹਿੰਦੇ ਫਫੜੇ ਭਾਈਕਿਆਂ ਦੇ ਵਿੱਚ ਰੌਣਕਾਂ ਲੱਗਣਗੀਆਂ। ਸਾਡੇ ਕਹਿੰਦੇ ਸੁਖਦੀਪ ਹੋਰੀਂ, ਗੋਲਡੀ ਪੰਜਾਬ ਪੁਲਿਸ ਹੋਰੀਂ, ਹਰਵਿੰਦਰ ਡੀਪੀ ਹੋਰੀਂ, ਬਿੱਲੇ ਹੋਰੀਂ ਸਾਡੇ ਵੀਰ ਆ। ਉਹ ਕਹਿੰਦੇ ਲਾਉਂਦੇ ਆ ਸੱਟੇ ਵੀ ਪਹਿਲੇ ਦਿਨ 60, ਦੂਜੇ ਦਿਨ 75 ਤੇ ਤੀਜੇ ਦਿਨ ਕਹਿੰਦੇ ਉੱਪਰ ਵਾਲੇ ਸਾਲ ਭਿੜਨੇ ਆ। 14, 15 ਤੇ 16 ਸਤੰਬਰ ਭਾਈ ਬਹਿਲੋ ਜੀ ਦੀ ਕਹਿੰਦੇ ਅਪਾਰ ਕਿਰਪਾ ਹੈ, ਫਫੜਿਆਂ ਦੇ ਵਿੱਚ ਕਹਿੰਦੇ ਰੌਣਕਾਂ ਲੱਗਣਗੀਆਂ। ਚੋਟੀ ਦਾ ਮੇਲਾ ਖੇਡਿਆ ਜਾਵੇਗਾ। ਰਹਿੰਦੇ ਖਿਡਾਰੀ ਜਿਹੜੇ ਆ ਜਾਣਗੇ, ਮੈਚ ਸਮਾਪਤ ਹੈ। ਸਤਨਾਮ ਜੀ, ਦੱਸੋ ਕਿਹੜੀ ਟੀਮ ਜੇਤੂ ਰਹੀ ਹੈ?
ਇਹ ਮੁਕਾਬਲੇ ਦੇ ਵਿੱਚ ਨੋਟ ਕਰ ਲਓ ਜੀ, ਡੇਰਾ ਮਾਖਾ, ਡੇਰਾ ਮਾਖੇ ਦੀ ਟੀਮ ਜਿਹੜੀ ਉਹ ਬਾਜੀ ਮਾਰ ਗਈ ਹੈ। ਮੈਂ ਬੇਨਤੀ ਕਰਦਾ ਸਾਡੇ ਕੁਲਵੀਰ ਸੁਭਾਅ ਜੀ, ਉਹ ਵੀ ਖੇਡ ਮੈਦਾਨ ਵਿੱਚ ਚਾਲੇ ਪਾ ਲੈਣ। ਫਿਰੋਜ਼ਪੁਰ ਚੀਮਾ ਤੇ ਤਲਵੰਡੀ।